ਲਵਪ੍ਰੀਤ।
ਹਾਂਜੀ।
ਉਹ ਯਾਰ ਆਇਆ ਹੀ ਨਹੀਂ ਕੋਈ।
ਆ ਜਾਊਗਾ ਜੀ, ਇੱਥੇ ਤਾਂ ਕੋਈ ਨਾ ਕੋਈ ਆਉਂਦਾ ਜਾਂਦਾ ਹੀ ਰਹਿੰਦਾ।
ਮੈਨੂੰ ਤਾਂ ਲੱਗਦਾ ਆਪਾਂ ਅੱਜ ਗਲਤ ਜਗ੍ਹਾ ਤੇ ਖੜ ਗਏ।
ਨਹੀਂ ਨਹੀਂ।
ਠੰਡ ਵੀ ਬਹੁਤ ਆ ਤੇ ਟਾਈਮ ਵੀ ਹੋਈ ਜਾਂਦਾ।
ਆਹ ਕਿਹੜਾ ਹੁੰਦਾ ਜਨਾਬ?
ਪੁੱਛਣਾ ਕੀ ਆ, ਰੋਕ ਇਹਨੂੰ।
ਰੋਕ ਓਏ ਰੋਕ।
ਉਹ ਹਾਂ ਵੀ ਜਵਾਨੋ, ਕਿੱਧਰੋਂ ਆਏ ਆ ਤੇ ਕਿੱਧਰ ਨੂੰ ਜਾਣਾ?
ਅਸੀਂ ਤਾਂ ਜੀ ਪਿੰਡੋਂ ਆਏ ਆ।
ਅੱਛਾ, ਪਿੰਡੋਂ ਤਾਂ ਆਏ ਆ, ਤੇ ਹੈਲਮਟ ਕਿਉਂ ਨਹੀਂ ਪਾਇਆ? ਹੈਲਮਟ ਕਿੱਥੇ ਰੱਖਿਆ ਆ?
ਸਾਹਿਬ ਜੀ, ਹੈਲਮਟ ਦੀ ਕੀ ਲੋੜ ਆ, ਇਹਦਾ ਤਾਂ ਸਰੀ ਹੈਲਮਟ ਵਰਗਾ।
ਓਏ, ਪੁਲਿਸ ਵਾਲਿਆਂ ਨਾਲ ਮਜ਼ਾਕ ਨਹੀਂ ਕਰੀਦਾ ਹੁੰਦਾ, ਠੀਕ ਆ? ਨਾਲੇ ਤੈਨੂੰ ਪਤਾ ਵੀ ਪਹਿਲਾਂ ਹੀ ਠੰਡ ਆ, ਅਸੀਂ ਤਾਂ ਪਹਿਲਾਂ ਹੀ ਠੰਡ 'ਚ ਮਰੀ ਜਾਂਦੇ ਆ, ਤੂੰ ਸਾਡੇ ਨਾਲ ਮਜ਼ਾਕ 'ਚ ਗੱਲ ਕਰਦਾ।
ਜਨਾਬ ਜੀ, ਠੰਡ ਦੀ ਕੀ ਗੱਲ ਆ, ਠੰਡ ਲਾ ਦਿੰਨੇ ਆ, ਲਿਆਓ ਗਲਾਸ।
ਹੈਂ ਜਨਾਬ, ਇਹ ਤਾਂ ਦਾਰੂ ਵੀ ਚੱਕੀ ਫਿਰਦੇ ਆ।
ਓਏ, ਤੁਹਾਨੂੰ ਪਤਾ ਨਹੀਂ ਲੱਗਦਾ ਗੈਰ ਕਾਨੂੰਨੀ ਕੰਮ ਕਰੀ ਜਾਂਦੇ ਆ, ਦਾਰੂ ਪੀ ਕੇ ਮੋਟਰਸਾਈਕਲ ਚਲਾਉਣੇ ਆ? ਲੱਭੀ, ਇਹਨਾਂ ਦੇ ਤਾਂ ਦੋ ਦੋ ਚਲਾਨ ਬਣਦੇ ਆ।
ਜਨਾਬ ਜੀ, ਮੇਰਾ ਕਰੋ ਚਲਾਨ, ਦਾਰੂ ਤਾਂ ਮੇਰੇ ਪੀਤੇ ਆ, ਉਹਦਾ ਚਲਾਨ ਤੁਸੀਂ ਐਵੇਂ ਕਰੀ ਜਾਂਦੇ ਆ।
ਜਨਾਬ, ਗੱਲ ਤਾਂ ਉਹਦੀ ਸਹੀ ਆ, ਦਾਰੂ ਤਾਂ ਉਹਦੀ ਪੀਤੀ ਆ, ਆ ਮੋਟੇ ਜਿਹੇ ਦਾ ਕੀ ਕਸੂਰ ਆ?
ਓਹੋ, ਉਹ ਫਿਰ ਤੂੰ ਪਹਿਲਾਂ ਦੱਸ ਦਿਆ ਕਰ।
ਜਨਾਬ, ਤੁਸੀਂ ਕਿਹੜਾ ਕਿਸੇ ਦੀ ਗੱਲ ਸੁਣਦੇ ਆ?
ਉਹ ਚੱਲ ਕੋਈ ਨਹੀਂ, ਉਹਨੂੰ ਸਾਦਾ ਮਲੀਜੇ ਨੂੰ ਯਾਰ।
ਓਏ।
ਓਏ ਓਏ, ਆ ਜਾ ਆ ਜਾ, ਉਰੇ ਆ, ਗੁੱਸਾ ਨਹੀਂ ਕਰੀਦਾ ਕਾਕਾ, ਉਰੇ ਆ ਜਾ।
ਨਾ ਨਾ ਜਨਾਬ, ਮੈਂ ਨਹੀਂ ਆਉਂਦਾ ਹੁਣ।
ਓਏ, ਬੰਦਿਆਂ ਵਾਂਗੂ ਆ ਜਾ, ਨਹੀਂ ਤੁਹਾਡਾ ਦੋ ਦੋ ਚਲਾਨ ਕੱਟਾਂਗੇ।
ਆ ਜਾ ਆ ਜਾ, ਮਿੰਟੀ ਮਾਰ।
ਲੈ ਫਿਰ ਜਨਾਬ, ਆਹੀ ਗੱਲ ਆ, ਕੱਟੋ ਚਲਾਨ ਤੁਸੀਂ ਦੋ ਦੋ ਹੀ ਕੱਟੋ ਚਲਾਨ, ਅੱਜ ਮੈਂ ਵੀ ਨਹੀਂ ਘਰੇ ਜਾਂਦਾ, ਮੇਰੀ ਆਤਮਾ ਹੀ ਘਰੇ ਜਾਊ।
ਓਏ, ਪੁਲਿਸ ਨੂੰ ਧਮਕੀ ਦਿੰਨਾ, ਤੈਨੂੰ ਮਹਿੰਗਾ ਪਊਗਾ, ਮੈਂ ਦੱਸਦਾ ਤੈਨੂੰ।
ਜਨਾਬ ਜੀ, ਧਮਕੀ ਧਮਕੀ ਨਹੀਂ, ਇਹ ਤੋਂ ਪਹਿਲਾਂ ਮੈਂ ਇਸ ਨਹਿਰ 'ਚ ਤਿੰਨ ਵਾਰੀ ਛਾਲ ਮਾਰੀ ਆ ਤੇ ਮਾਰੂ ਹੁਣ ਵੀ।
ਓਏ ਲਵਪ੍ਰੀਤ, ਮੈਨੂੰ ਤਾਂ ਲੱਗਦਾ ਆਪਾਂ ਬਲਾ ਗੱਲ ਪਾ ਲਈ ਯਾਰ, ਏਦੂ ਚੰਗਾ ਤਾਂ ਇਹਨਾਂ ਨੂੰ ਜਾਣ ਦੇ ਯਾਰ, ਟਾਈਮ ਖਰਾਬ ਕਰਨੀ ਆ।
ਦੇਖ ਲਓ ਜਨਾਬ।
ਯਾਰ ਦੇਖਣਾ ਕੀ ਆ ਯਾਰ, ਤੋਰ ਇਹਨਾਂ ਨੂੰ।
ਚਲੋ ਚੱਲ, ਥੱਲੇ ਉਤਰ।
ਧੰਨਵਾਦ ਮਾਲਕੋ। ਓਹ ਅਦਗਾ ਵੀ ਮੁੱਕ ਗਿਆ ਤੇ ਟੈਂਕੀ ਵੀ ਖਾਲੀ ਹੋ ਗਈ, ਮੋਟਾ ਨਜ਼ਾਰਾ ਹੀ ਆ ਗਿਆ ਓਏ।
ਓਏ ਤੁਰ ਪਾ ਪਤੰਦਰਾ, ਪਹਿਲਾਂ ਪੁਲਿਸ ਵਾਲਿਆਂ ਨਾਲ ਪੰਗਾ ਪਵਾਤਾ ਸੀ, ਚੱਲ ਵੜ ਟਾਈਮ ਨਾਲ।
ਓ ਜਾ ਓਏ ਮੋਟਿਆ, ਓਏ ਡਰੀ ਜਾਨਾ। ਓਏ ਉਹ ਤਾਂ ਮੈਨੂੰ ਜਾਣਦੇ ਸੀ, ਇੰਨੇ ਕੁ ਤਾਂ ਮੇਰੀ ਜਾਣ ਪਛਾਣ ਹੋਈ ਆ। ਚੱਲ ਚੱਲ ਗਏ।
ਬਹਿ ਜਾ ਬਹਿ ਜਾ।
ਮੈਨੂੰ ਲੱਗਦਾ ਉਹ ਆਪਾਂ ਨੂੰ ਚੂਤੀਆ ਬਣਾ ਗਿਆ।
ਕਿਉਂ?
ਪਹਿਲੀ ਗੱਲ ਤਾਂ ਨਹਿਰ 'ਚ ਪਾਣੀ ਹੈ ਨਹੀਂ, ਦੂਜੀ ਗੱਲ ਉਹ ਕਹਿੰਦਾ ਕਿ ਮੈਂ ਤਾਂ ਤਿੰਨ ਵਾਰੀ ਉਹਦੇ ਵਿੱਚ ਛਾਲ ਮਾਰੀ ਆ, ਤੇ ਇਹਦਾ ਮਤਲਬ ਤਾਂ ਉਹਨੂੰ ਤੈਰਨਾ ਕੁੱਦਣਾ ਆਉਂਦਾ। ਤਾਂ ਕਹਿੰਦਾ ਮੈਂ ਤਾਂ ਉਹ ਆਪਾਂ ਨੂੰ ਚੂਤੀਆ ਬਣਾ ਗਿਆ।
ਉਹ ਫਿਰੇ ਮੂੰਹ।
有人。